ਸਿਕਲ ਪੰਜਾਬੀ ਦੁਨੀਆ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਆਓ ਦੇਖਦੇ ਹਾਂ ਅੱਜ ਦੀਆਂ ਖਾਸ ਖਬਰਾਂ ਹੁਣੇ-ਹੁਣੇ ਕਬਰ ਬਟੰਡਾ ਤੋਂ ਆ ਰਹੀ ਹੈ ਜਿੱਥੇ ਕਿ ਕਮਲਾ ਨੇਰੂ ਕਲੋਨੀ ਵਿੱਚ ਇੱਕ ਕੋਠੀ ਵਿੱਚੋਂ ਭੇਤ ਭਰੀ ਹਾਲਤ ਵਿੱਚ ਤਿੰਨ ਵਿਅਕਤੀਆਂ ਦੀਆਂ ਲਾਸ਼ਾਂ ਮਿਲੀਆਂ ਹਨ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਬਟੰਡਾ ਤੋਂ ਗਲਦੀਪ ਸਿੰਘ ਦੇ ਨਾਲ ਜਸ਼ਪਾਲ ਦੀ ਵਿਸ਼ੇਸ਼ ਰਿਪੋਰਟ ਉਹ ਵੀ ਪਈ ਆ ਲਈ। ਬਲੋ। ਹਾਇ ਤੇ ਬਲੋ। ਸਾਡੇ ਕੋਲ ਆ ਰਹੀ ਹੈ। ਅੱਗੇ ਜੀ ਹੈ। ਅੱਗੇ ਅਸੀਂ ਦਿਖਾਉਣ। ਅੱਗੇ ਨਈ ਜਿਹੜਾ ਦਿਖਾਉਣ। ਘਰ ਦੇ ਬਾਹਰ ਅਸੀਂ ਮੱਡੀ ਬਾਹਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਜਿਹੜੀ ਚੜ੍ਹਦੀ ਤਸਵੀਰ ਦਿਖਾ ਦਿੰਦੇ ਹਾਂ ਜਿਹੜਾ ਬਾੜੀ ਹੈ ਜਿਹੜਾ ਕਵਰ ਪਸਾ ਜਾ ਰਿਹਾ ਹੈ। ਬਾੜੀ ਜਾਨ ਨੂੰ ਬਾੜੀ ਨੂੰ

ਇੱਕ ਵਾਰੀ ਕੀ ਕਰਾਉਂ ਤੁਹਾਡਾ ਜੀ ਬੱਲੇ ਕੀ ਗੱਲ ਹੋਈ ਹੈ ਕੀ ਮਸਲਾ ਕੀ ਰੋਲ ਕੀ ਕਿਵੇਂ ਹੋਇਆ ਤਾਂ ਉਹਨੂੰ ਹੁਣ ਕੀ ਪਤਾ ਆਹ ਜਿਹੜਾ ਹੁਣ ਆਏ ਆ ਅਜਾ ਅੰਦਰ ਵੀ ਨਹੀਂ ਗਏ ਸੀ ਦੇਖੇ ਨਹੀਂ ਕੀ ਪਤਾ ਨਹੀਂ ਲੱਗੀ ਕੀ ਚੱਕਰ ਆ ਕੀ ਇਹ ਤਾਂ ਹੁਣ ਜਦੋਂ ਪੁਲਿਸ ਵਾਲੇ ਕਰ ਦਿੰਦੇ ਆ ਜਾਂ ਕੋਈ ਤੁਸੀਂ ਇਸ ਕੰਫਰੰਸ ਨੂੰ ਪੱਤਰਕਾਰਾਂ ਵਾਲੇ ਹੁੰਦੇ ਭਾਈ ਵੀ ਪਤਾ ਨਹੀਂ ਲੱਗਦਾ ਹੁਣ ਤਾਂ ਆਈ ਨਹੀਂ ਪੁਲਿਸ ਜਾਣੀ ਚਾਹੀਦੀ ਹੁਣ ਤਾਂ ਆਈ ਨਹੀਂ ਜਾਊਗੀ ਫੇਰ ਵੀ ਕੋਈ ਸਾ ਨਿਕਲੂਗਾ ਇਸ ਜਿਹੜਾ ਹੁਣ ਆ ਪਿੱਛੇ ਮਾਰੇ ਆਈ ਕੌਣ ਕੌਣ ਸੀ ਕੋਣ ਕੋਣ ਸੀ ਨਹੀਂ ਸੀ ਉਹਨਾਂ ਨੂੰ ਪਤਾ ਨਹੀਂ ਤਿੰਨੇ ਸੀ ਕਿੰਨਾ ਉਹਨੂੰ ਕਿਹੜਾ ਛਕਦੇ ਸੀ ਜਿਹਨੇ ਤਿੰਨ ਮਾਰਤੇ ਸੋਨੂੰ ਸੋਨੂੰ ਕਿਵੇਂ ਪਤਾ ਲੱਗਿਆ ਜੀ ਮੈਨੂੰ ਫੋਨ ਕਰਾਇਆ ਸੀ। ਸਾਹਮਣੋਂ ਕਰੋ ਫੋਨ ਆਇਆ। ਕੌਣ ਤੁਸੀਂ ਇਹਨਾਂ ਪਰਿਵਾਰਕੀ ਤੁਸੀਂ? ਮੈਂ ਵੱਡਾ ਭਰਾ ਹਾਂ ਸਾਰਿਆਂ ਨਾਲੋਂ ਵੱਡਾ। ਮੇਰੇ ਸਿੱስተ ਸਾਰਨਾ ਛੋਟੇ ਹੈ। ਮੇਰਾ ਰਵਨ ਸਿੰਘ ਪਾਈਆ ਛੋਟਾ ਉਹ ਅੰਦਰ ਹੈ। ਮੇਰਾ ਬੇੜਾ ਵੀ ਅੰਦਰ ਹੋਵੇਗਾ। ਉਹ ਮੇਰਾ ਛੋਟਾ ਬੇੜਾ ਹੈ। ਹਾਂ ਜੀ। ਹਾਂ ਜੀ। ਹਾਂ ਜੀ ਸਰ ਕੀ ਮਾਮਾ ਜੀ? ਸਵੇਰ ਸਾਨੂੰ ਫੋਨ ਆਇਆ। ਇਹਨਾਂ ਦੇ ਘਰੇ ਦੁੱਧ ਹੀ ਆਇਆ ਸੀ। ਉਨੇ ਆ ਕੇ ਦੱਸਿਆ ਕਿ ਤਿੰਨੇ ਡੈੱਡ ਬਡੀ ਹੈਗੀ ਆ ਕਿਨੇ ਦੇ ਘਰੇ ਵੀ ਪਈਆਂ ਸੋਕਿਏ ਹੁਣ ਤਾਂ ਪੀਸ਼ ਕਰ ਰਹੇ ਆ ਦੇਖੋ ਤੁਹਾਨੂੰ ਕੀ ਲੱਗਦਾ ਕੀ ਹੋਇਆ ਹੈ ਤੁਹਾਨੂੰ ਤੇ ਹੀ ਲੱਗਦਾ ਮਰਡਰ ਹੋਇਆ ਕੋਈ ਆਪਣਾ ਜੇਕਰ ਵੈਪਨ ਨਾਲ ਕਿਸ ਤਰ੍ਹਾਂ ਦਾ ਕੋਈ ਵੈਪਨ ਗੋਲੀ ਵਗੈਰਾ ਮਾਰੀ ਹੈ ਹਾਂ ਹਾਂ ਤਿੰਨਾਂ ਦੇ ਤਿੰਨਾਂ ਦੇ ਕਿੱਥੋਂ ਮਾਰੀ ਗਈ ਗੋਲੀ ਨਹੀਂ ਵੈਪਨ ਨਹੀਂ ਹੈ ਵੈਪਨ ਨਹੀਂ ਮਿਲਿਆ ਹਾਂ ਗੋਲੀ ਕਿੱਥੇ ਮਰੀ ਗਈ ਸਰ ਸਿਰ ਤਿੰਨਾਂ ਦੇ ਜੀ ਤਿੰਨਾਂ ਦੇ ਸਿਰ ਚ ਠੀਕ ਹੈ ਸਰ ਥੈਂਕ ਯੂ ਕਿੰਨੀ ਉਮਰ ਹੈ ਸਰ ਕਿੰਨੇ ਕਿੰਨੇ ਮੋਰ ਪਤਾ ਨਹੀਂ ਇੱਕ ਦੀ 56 ਸਾਲ ਆ ਇੱਕ ਉਹਦੀ ਵਾਈਫ 49 ਸਾਲ ਦੀ ਆ ਸਰ ਸਰ ਕੋਈ ਲੁੱਟਣਾ ਲੱਗਦਾ ਨਾ ਨਾ ਨਹੀਂ ਅੱਛਾ ਸਰ ਕਿਹਦੇ ਲੱਗਦਾ ਹੈ ਨੀ ਕੋਈ ਬਾਅਦ ਦੇ ਟੈਕਲ ਬੰਦੇ ਦੀ ਕੋਈ ਕੁਝ ਨਹੀਂ ਪਤਾ ਜੀ ਠੀਕ ਹੈ ਜੀ